ਕੇਂਦਰੀ ਬਜਟ ਪੇਸ਼ ਹੋਣ ਜਾ ਰਿਹਾ ਹੈ ਸੋ ਕਿਸ ਤਰ੍ਹਾਂ ਦੀ ਉਮੀਦਾਂ ਖਾਸ ਕਰਕੇ ਆ ਪਹਾੜਪਾ ਦੇ ਕਿਸਾਨ ਦਾ ਤੀਜਾ ਹੈ ਤੇ ਪਹਿਲਾ ਅਕਤੂਬਰ 31 ਜਨਵਰੀ 2025 ਨੂੰ ਸੰਸਦ ਦਾ ਬਜਟ ਸੈਟਰ ਸ਼ੁਰੂ ਹੋਣ ਜਾ ਰਿਹਾ ਹੈ। ਹਿੰਦੁਸਤਾਨ ਦੀ ਜਿਹੜੀ ਅਰਥ ਵਿਵਸਥਾ ਹੈ ਉਹਦੇ ਵਿੱਚ ਇੱਕ ਵੱਡੀ ਵੱਡੀ ਗਰਾਵਟ ਆਈ ਹੈ। ਤੁਸੀਂ ਵੀ ਕੋਈ ਵੀ ਖੇਤਰ ਲੈ ਲਓ। ਚਾਹੇ ਕੀਤੀ ਬਾੜੀ ਦਾ ਖੇਤਰ ਲੈ ਲੋ ਚਾਹੇ ਤੁਸੀਂ ਇੰਡਸਟਰੀ ਦਾ ਖੇਤਰ ਲੈ ਲੋ ਚਾਹੇ ਤੁਸੀਂ ਸਰਵਿਸੇਸ ਦਾ ਖੇਤਰ ਲੈ ਲੋ ਹਰ ਜਗ੍ਹਾ ਸਲੋ ਡਾਊਨ ਹੈ ਬੇਰੋਜ਼ਗਾਰੀ ਨੇ ਤਰਾਹਿਤ ਰਾਹੀ ਮਚਾਈ ਹੋਈ ਹੈ ਮਹਿੰਗਾਈ ਕਰਕੇ ਆਮ ਆਦਮੀ ਦੀ ਕਮਰ ਡੁੱਟੀ ਹੋਈ ਹੈ ਔਰ ਇਸ ਲਈ ਅਸੀਂ ਇਹ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਬਜਟ ਹੈ ਇਹਦੇ ਚ ਜਿਹੜਾ ਕੀਤੀ ਬਾੜੀ ਦਾ ਖੇਤਰ ਹੈ ਉਹਨੂੰ ਜਿਹੜੇ ਮਿਹਨਤ ਕਸ਼ ਬਜ਼ਦੂਰ ਨੇ ਉਹਨਾਂ ਨੂੰ ਜਿਹੜੇ ਸੈਲਰੀ ਮਿਡਲ ਕਲਾਸ ਹੈ ਉਹਨੂੰ ਔਰ ਖਾਸ ਕਰ ਹਿੰਦੁਸਤਾਨ ਦੀ ਜਿਹੜੀ ਅਰਥ ਵਿਵਸਥਾ ਹੈ ਇੰਡਸਟਰੀ ਹੈ ਉਹਨੂੰ ਚਲਾਉਣ ਵਾਸਤੇ ਇਸ ਬਜਟ ਦੇ ਵਿੱਚ ਇਹੋ ਜੀਆਂ ਨੀਤੀਆਂ ਅਨਾਉਂਸ ਕੀਤੀਆਂ ਜਾਣਗੀਆਂ ਜਿਹਦੇ ਨਾਲ 140 ਕਰੋੜ ਲੋਕਾਂ ਦਾ ਜਿਹੜਾ ਰੋਜ਼ਮਰਰਾ ਦਾ ਜੀਵਨ ਹੈ ਉਹ ਇੱਕ ਆਰਾਮ ਨਾਲ ਗੁਜ਼ਰ ਸਕੇ ਸਰ ਜੀਐਸਟੀ ਜਿਹੜੀ ਹੈ ਉਹ ਕਾਂਗਰਸ ਨੇ ਪੇਸ਼ ਕੀਤੀ ਸੀ ਪਰ ਭਾਜਪਾ ਨੇ ਲਾਗੂ ਕੀਤਾ ਪਰ ਉਹ ਇੰਨਾ ਗੁੰਝਲਦਾਰ ਹੋ ਗਿਆ ਕਿ ਖਾਸ ਕਰਕੇ ਇੰਡਸਟਰੀ ਬੜੀ ਪਰੇਸ਼ਾਨ ਹੈ ਆਮ ਲੋਕ ਬੜੇ ਪਰੇਸ਼ਾਨ ਹੈ ਟੈਕਸ ਡਬਲ ਡਬਲ ਦੇਣਾ ਪੈ ਰਿਹਾ ਹੈ ਸੈਲਰੀ ਜਿਹੜੇ ਲੋਕ ਹੈਗੇ ਉਹ ਬੜੇ ਤਾਂ ਹੀ ਅਸੀਂ ਕਹਿ ਸਕਿਆ ਕਿ ਜੀਐਸਟੀ ਨੂੰ ਸਿੰਪਲੀਫਾਈ ਕਰਨ ਦੀ ਲੋੜ ਹੈਗੀ ਹੈ ਔਰ ਜੀਐਸਟੀ ਨੂੰ ਇੱਕ ਕਾਮਨ ਰੇਟ ਤੇ ਲਿਆ ਕੇ ਇੱਕ ਈਜ਼ੀ ਟੂ ਇੰਪਲੀਮੈਂਟ ਈਜ਼ੀ ਟੂ ਕੰਪਲਾਈ ਵਿਦ ਜੀਐਸਟੀ ਬਣਾਉਣ ਦੀ ਲੋੜ ਹੈਗੀ ਹੈ ਇਹ ਅਸੀਂ ਉਦੋਂ ਵੀ ਇਹੀ ਗੱਲ ਕਹਿੰਦੇ ਸੀਗੇ ਜਦੋਂ ਅਸੀਂ ਜੀਐਸਟੀ ਦੀ ਗੱਲ ਕਰਦੇ ਸੀਗੇ ਪਰ ਇਹਨਾਂ ਨੇ ਇਹੋ ਜਿਹਾ ਗੁੰਝਲਦਾਰ ਕਾਨੂੰਨ ਬਣਾ ਤਿਆ ਕਿ ਜਿਹੜੇ ਕਾਨੂੰਨ ਦੇ ਵਿਸ਼ੇ ਸ਼ੇਸ਼ਕਗੇ ਨੇ ਉਹਨਾਂ ਨੂੰ ਵੀ ਨਹੀਂ ਸਮਝ ਆਉਂਦਾ ਜੀਐਸਟੀ ਬਾਰੇ ਸਰ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੈ ਖਾਸ ਕਰਕੇ ਐਮਐਸਐਮੀ ਦੇ ਹਾਲਾਤ ਬਹੁਤ ਪਤਲੇ ਹੋ ਗਏ ਨੇ ਫੈਕਟਰੀਆਂ ਪਲਾਨ ਕਰ ਰਹੀਆਂ ਨੇ ਯੂਪੀ ਜਾ ਰਹੀਆਂ ਨੇ ਦੇਖੋ ਜਿਹੜੀ ਐਮਐਸਐਮੀ ਇੰਡਸਟਰੀ ਹੈ ਐਮਐਸਐਮੀ ਇੰਡਸਟਰੀ ਇਸ ਮੁਲਕ ਦੀ ਹੁੰਦਾ ਹੈ ਔਰ ਪੂਰੇ ਮੁਲਕ ਦੇ ਵਿੱਚ MSME इंडस्ट्री ਨੂੰ ਜਿਹੇ ਜਿਹੇ ਸਹੂਲਤਾ ਦਿੱਤੀਆਂ ਜਾਣੀਆਂ ਚਾਹੀਦੀਆਂ ਸੀਗੀਆਂ ਕੋਵਿਡ ਤੋਂ ਬਾਅਦ ਉਹ ਸਹੂਲਤਾ ਨਹੀਂ ਦਿੱਤੀਆਂ ਗਈਆਂ ਔਰ ਇਸ ਲਈ ਜੇ ਕਿਸੇ ਵੀ ਮੁਲਕ ਨੇ ਤਰੱਕੀ ਕਰਨੀ ਹੈ ਔਰ ਖਾਸ ਕਰ ਲੁਧਿਆਣਾ ਇੱਕ ਇਹੋ ਜਿਹਾ ਸ਼ਹਿਰ ਹੈ ਮੈਨੂੰ ਇਸ ਸ਼ਹਿਰ ਦੀ ਨੁਮਾਇੰਦੀ ਇਸ ਅਲਕੇ ਦੀ ਨੁਮਾਇੰਦੀ ਕਰਨ ਦਾ ਆ ਮਾਨ ਪ੍ਰਾਪਤ ਹੈ ਕਿ ਖਾਸ ਕਰ ਲੁਧਿਆਣਾ ਸ਼ਹਿਰ ਵਾਸਤੇ MSME ਨੂੰ ਲੈ ਕੇ ਕੋਈ ਨਾ ਕੋਈ ਬਜਟ ਦੇ ਵਿੱਚ ਵਿਸ਼ੇਸ਼ ਪ੍ਰਬਧਾਨ ਕਰਨ ਦੀ ਲੋੜ ਹੈ। ਇਹ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਹੈ ਕਾਰੋਬਾਰੀਆਂ ਨੇ ਉਹ ਕਹਿੰਦੇ ਜਿਵੇਂ ਜੰਮੂ ਕਸ਼ਮੀਰ ਦਿੱਤਾ ਹਿਮਾਚਲ ਨੂੰ ਦਿੱਤਾ ਯੂਪੀ ਨੂੰ ਦਿੱਤਾ ਪੰਜਾਬ ਨੂੰ ਦੇਣਾ ਚਾਹੀਦਾ ਹੈ। ਕੋਈ ਬਹੁਤ ਪੁਰਾਣੀ ਮੰਗ ਹੈ। ਔਰ ਇਸ ਮੰਗ ਤੇ ਬਹੁਤ ਗੰਭੀਰਤਾ ਨਾਲ ਗੌਰ ਕਰਨਾ ਚਾਹੀਦਾ ਹੈ। ਪੰਜਾਬ ਅੱਤਵਾਦ ਦੇ ਦੌਰ ਤੋਂ ਲੰਘਿਆ ਹੈ। ਪੰਜਾਬ ਨੇ ਇਸ ਮੁਲਕ ਦੀ ਹਿਫਾਜ਼ਤ ਕੀਤੀ ਹੈ। ਉਧਰ ਕਿਉਂਕਿ ਜੋ ਪਾਕਿਸਤਾਨ ਨਾਲ ਸਥਿਤੀਆਂ ਨੇ ਬਾਰਡਰ ਬੰਦ ਹੈਗਾ ਔਰ ਪੰਜਾਬ ਬਿਲਕੁਲ ਆ ਮੁਲਕ ਦੇ ਸਿਰੇ ਤੇ ਹੈ ਔਰ ਇਸ ਲਈ ਪੰਜਾਬ ਦੇ ਵਾਸਤੇ ਵਿਸ਼ੇਸ਼ ਪ੍ਰਬਧਾਨ ਕਰਨਾ ਬਹੁਤ ਜ਼ਰੂਰੀ ਹੈ ਤਰੀਕੇ ਇੰਪੋਰਟ ਰੂਲ ਲੈ ਕੇ ਜਿਹੜਾ ਕਾਫੀ ਜ਼ਿਆਦਾ ਮਨਸੀਪੀ ਜਾਰੀ ਹੈ ਕਾਰੋਬਾਰੀਆਂ ਵੱਲੋਂ ਕੀ ਇੰਪੋਰਟੋ ਜਿਹੜਾ ਪ੍ਰਭਾਵਿਤ ਕਰਦਾ ਵਾ ਕਿਸੇ ਵੀ ਇੰਪੋਰਟ ਡਿਊਟੀ ਵਧਾਈ ਜਾਣੀ ਚਾਹੀਦੀ ਹੈ ਜਿਹੜਾ ਸੂਬੇ ਦੇ ਜਰੀਆ ਵਰਤੋਂ ਤੋਂ ਕਹਿੰਦੇ ਇਹਨਾਂ ਹੱਥਾਂ ਪਹਿਲਾਂ ਕਿਉਂਕਿ ਉਸ ਤੋਂ ਜਿਹੜੇ ਲੋਕਲ ਪ੍ਰੋਡਕਟ ਬਣਦੇ ਨੇ ਉਹਨਾਂ ਦੀ ਜਿਹੜੀ ਵਿਕਰੀ ਘਟ ਜਾਂਦੀ ਦੇਖੋ ਇਦਾਂ ਹੈ ਕਿ ਆ ਖਾਸ ਕਰ ਚੀਨ ਤੋਂ ਜਿਹੜੇ ਪ੍ਰੋਡਕਟ ਆ ਰਹੇ ਉਹ ਇੰਨੇ ਸਸਤੇ ਆ ਰਹੇ ਨੇ ਕਿ ਜਿਹੜੀ ਲੋਕਲ ਇੰਡਸਟਰੀ ਹੈ ਉਹ ਪੂਰੇ ਮੁਲਕ ਦੇ ਵਿੱਚ ਸਫਰ ਕਰ ਰਹੀ ਹੈ। ਔਰ ਇਸ ਲਈ ਲੋਕਲ ਇੰਡਸਟਰੀ ਨੂੰ ਇੱਕ ਮਜ਼ਬੂਤ ਕਰਨ ਵਾਸਤੇ ਇਹ ਜਿਹੜੇ ਟੈਰਿਫਸ ਨੇ ਇਹ ਵਧਾਉਣ ਦੀ ਲੋੜ ਹੈਗੀ ਹੈ, ਕਸਟਮ ਡਿਊਟੀ ਵਧਾਉਣ ਦੀ ਲੋੜ ਹੈ। ਠੀਕ ਹੈ। ਥੈਂਕ ਯੂ ਸਰ। ਥੈਂਕ ਯੂ।